ਮੇਰਾ ਨਾਮ dilbaghsinghgill, ਸਟੇਟ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ। ਅੱਜ ਅਸੀਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਦਾ ਆਗਾਜ਼ ਕਰਨ ਜਾ ਰਹੇ ਹਾਂ, ਜਿਹਦੇ ਨਾਲ ਨਾਲ ਅੱਜ ਸਾਡੀ ਇੱਕ ਮਹਾਂ ਪੰਚਾਇਤ ਵੀ ਹੋਊਗੀ।
ਕੀ ਅ, ਲੱਗਦਾ ਹੈ ਕਿ ਜਥੇਬੰਦੀ ਲੋੜ ਪਏਗੀ ਕਿ ਅ, ਕੀ ਤੁਹਾਡੇ ਅਹਿਮ ਮੁੱਦੇ ਲੈ ਕੇ ਚੱਲੋਗੇ ਨਾਲ?
ਸਾਡੇ ਜਿਹੜੇ ਅਹਿਮ ਮੁੱਦੇ ਆ, ਜਿਹੜੇ ਹੁਣ ਚੱਲਦਾ ਸਿਸਟਮ ਉਹਦੇ ਵਿੱਚ ਐਮਐਸਪੀ ਦਾ ਮੁੱਦਾ ਵਾ, ਸਾਡਾ ਬੇਰੁਜ਼ਗਾਰੀ ਦਾ ਮੁੱਦਾ ਵਾ, ਸਾਡਾ ਕਿਸਾਨਾਂ ਤੇ ਮਜ਼ਦੂਰਾਂ ਦੀ ਕਰਜ਼ਾ ਮਾਫੀ ਦਾ ਮੁੱਦਾ ਜਿਹੜਾ, ਤੇ ਬਾਕੀ ਜਿਹੜਾ ਵਪਾਰੀਆਂ ਦੇ ਨਾਲ ਮੁੱਦੇ ਹੈਗੇ ਆ ਉਹ ਸਾਰੇ, ਜਿਵੇਂ ਨਸ਼ਿਆਂ ਦਾ, ਤੇ ਇਹ ਮੁੱਦਿਆਂ ਨੂੰ ਲੈ ਕੇ ਅਸੀਂ ਚੱਲੇ ਹਾਂ। ਇੱਕ ਡਰਾਈਵਰਾਂ ਵਾਲਾ ਜਿਹੜਾ ਅਹਿਮ ਹੁਣ ਕਾਨੂੰਨ ਬਣਿਆ, ਇਹਨੂੰ ਵੀ ਨਾਲ ਰੱਖਾਂਗੇ ਅਸੀਂ।
ਤੇ ਸਾਰੀ ਜਥੇਬੰਦੀ ਸੂਬਾ, ਜ਼ਿਲ੍ਹਾ ਪਰ ਸਾਰੇ ਗਠਨ ਕੀਤਾ ਜਾਊਗਾ ਨਾਲ?
ਹਾਂਜੀ ਹਾਂਜੀ, ਇਕੱਠੇ ਜਾਵਾਂਗੇ।
ਇਸ ਇਸ ਤਰ੍ਹਾਂ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਬਾਕੀ ਜਥੇਬੰਦੀਆਂ ਨੇ, ਸੰਯੁਕਤ ਕਿਸਾਨ ਮੋਰਚਾ ਹੈ, ਉਹਨਾਂ ਲੈ ਕੇ ਕੀ ਲੱਗਦਾ ਪਿਆ, ਕਿਵੇਂ ਚੱਲ ਰਿਹਾ? ਕਿਉਂਕਿ ਬ- ਕਾਫੀ ਦੋ ਪਾਰਟ ਵੀ ਦੇਖਣ ਨੂੰ ਮਿਲਦੇ ਪਏ ਸੀਗੇ।
ਨਹੀਂ, ਕਿਸਾਨ ਕੋਈ ਦੋ ਫਾੜ ਨਹੀਂ ਹੈਗੇ, ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਰਹੇ ਆ। ਕੋਈ ਉਹ ਜਦੋਂ ਦੋ ਭਰਾ ਹੋਣ ਮਾੜਾ ਮਾੜਾ ਹੁੰਦਾ, ਲੇਕਿਨ ਇਹ ਨਹੀਂ ਵੀ ਔਖੇ ਟਾਈਮ ਸਾਰੇ ਇਕੱਠੇ ਹਾਂ ਅਸੀਂ। ਹੁਣ ਵੀ ਇਕੱਠੇ ਹਾਂ, ਫਿਰ ਵੀ ਇਕੱਠੇ ਹਾਂ। ਜਦੋਂ ਸਾਡੀ ਜੰਗ ਸ਼ੁਰੂ ਹੋਣੀ ਸਰਕਾਰ ਨਾਲ, ਅਸੀਂ ਉਦੋਂ ਇੱਕਦਮ ਇਕੱਠੇ ਹਾਂ, ਕੋਈ ਫਰਕ ਨਹੀਂ ਆਇਆ ਉਹਦੇ ਵਿੱਚ।
ਇਹ ਸਵਾਲ ਪੁੱਛੋ।
ਏਜੰਡਾ ਕੀ ਰਹੂਗਾ ਸਰ ਮੇਰਾ?
ਏਜੰਡਾ ਉਹੀ ਐਮਐਸਪੀ ਦਾ, ਐਮਐਸਪੀ ਦੇ ਗਰੰਟੀ ਕਾਨੂੰਨ ਬਣਾਓ, ਕਿਸਾਨਾਂ ਦੀ ਕਰਜ਼ਾ ਮਾਫੀ ਕਰੋ, ਮਜ਼ਦੂਰਾਂ ਦੀ ਕਰਜ਼ਾ ਮਾਫੀ ਕਰੋ। ਬੇਰੁਜ਼ਗਾਰੀ ਆ ਇੰਨੀ ਵਧੀ ਹੋਈ ਆ, ਨੌਜਵਾਨ ਪੜ੍ਹਿਆ ਲਿਖਿਆ ਵਿਹਲਾ ਘੁੰਮ ਰਿਹਾ, ਉਹਨਾਂ ਲਈ ਰੋਜ਼ਗਾਰ ਗਰੰਟੀ ਕਾਨੂੰਨ ਬਣਾਓ, ਉਹਨਾਂ ਲਈ ਉਹਨਾਂ ਨੂੰ ਰੋਜ਼ਗਾਰ ਦੇ ਸਾਧਨ ਪੈਦਾ ਕਰੋ। ਇਹ ਮੇਨ ਏਜੰਡੇ ਹੋਣਗੇ ਸਾਡੇ।
ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਲੱਗਦਾ ਹੈ ਕਿ ਜਥੇਬੰਦੀ ਉੱਥੋਂ ਲੈ ਕੇ ਕੋਈ ਨੀਤੀ ਬਣਾਵੇਗੀ, ਖਾਸ ਕਰਕੇ ਜਿਹੜੀ ਪਾਰਟੀਆਂ ਜਿਹੜੇ ਵਾਅਦੇ ਕੀਤੇ ਨੇ ਲੋਕਾਂ ਨਾਲ ਸਮੇਂ ਸਮੇਂ ਸਿਰ?
ਦੇਖੋ, ਇਹ ਜਿਹੜੇ ਸਿਸਟਮ ਆ ਨਾ, ਜਿਹੜਾ ਸਾਡਾ ਸਾਡੀ ਇਕੱਤੀ ਮੈਂਬਰੀ ਕਮੇਟੀ ਬਣੀ ਆ, ਉਹਦੇ ਵਿੱਚ ਬਹਿ ਕੇ ਜੋ ਸਾਡੇ ਫੈਸਲੇ ਹੋਣਗੇ ਕਿ ਅਗਲਾ ਅਸੀਂ ਫੈਸਲਾ ਕੀ ਕਰਨਾ। ਅੱਜ ਸਾਡਾ ਪਹਿਲਾ ਦਿਨ ਆ, ਸਾਡੀ ਜਥੇਬੰਦੀ ਪਹਿਲਾਂ ਚੜੂਨੀ ਨਾਲ ਸੀ, ਉਹਨਾਂ ਵੱਖ ਹੋ ਕੇ ਅਸੀਂ ਆਪਣੀ ਬਣਾਈ ਆ, ਇਸ ਕਰਕੇ ਅੱਜ ਸਾਡਾ ਪਹਿਲਾ ਦਿਨ ਆ।
ਤੇ ਅਹ, ਚੜੂਨੀ ਸਾਹਿਬ ਦੀ ਗੱਲ ਕੀਤੀ, ਚੜੂਨੀ ਦਾ ਕਿਵੇਂ ਮਤਭੇਦ ਹੋ ਗਏ, ਕੀ ਕਾਰਨ ਹੋ ਗਿਆ?
ਤੂੰ ਵੀ ਆ ਜਾ। ਕਈ ਪੰਜਾਬ ਦੇ ਮੁੱਦੇ ਸੀਗੇ ਜਿਨ੍ਹਾਂ ਨੂੰ ਚੁੱਕਣ ਦੇ ਵਿੱਚ ਕਈ ਤਰ੍ਹਾਂ ਦੀਆਂ ਪ੍ਰੋਬਲਮ ਆ ਰਹੀਆਂ ਸੀਗੀਆਂ, ਉਸ ਕਰਕੇ ਥੋੜ੍ਹੀ ਜਿਹੀ ਪ੍ਰੋਬਲਮ ਸੀ। ਮੇਰਾ ਨਾਮ dilbaghsinghgill, ਸਟੇਟ ਪ੍ਰੈਜ਼ੀਡੈਂਟ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ। ਅੱਜ ਅਸੀਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਦਾ ਆਗਾਜ਼ ਕਰਨ ਜਾ ਰਹੇ ਹਾਂ, ਜਿਹਦੇ ਨਾਲ ਨਾਲ ਅੱਜ ਸਾਡੀ ਇੱਕ ਮਹਾਂ ਪੰਚਾਇਤ ਵੀ ਹੋਊਗੀ।
ਕੀ ਅਹ, ਲੱਗਦਾ ਹੈ ਕਿ ਜਥੇਬੰਦੀ ਲੋੜ ਪਏਗੀ ਕਿ ਅਹ, ਕੀ ਤੁਹਾਡੇ ਅਹਿਮ ਮੁੱਦੇ ਲੈ ਕੇ ਚੱਲੋਗੇ ਨਾਲ?
ਸਾਡੇ ਜਿਹੜੇ ਅਹਿਮ ਮੁੱਦੇ ਆ, ਜਿਹੜੇ ਹੁਣ ਚੱਲਦਾ ਸਿਸਟਮ ਉਹਦੇ ਵਿੱਚ ਐਮਐਸਪੀ ਦਾ ਮੁੱਦਾ ਵਾ, ਸਾਡਾ ਬੇਰੁਜ਼ਗਾਰੀ ਦਾ ਮੁੱਦਾ ਵਾ, ਸਾਡਾ ਕਿਸਾਨਾਂ ਤੇ ਮਜ਼ਦੂਰਾਂ ਦੀ ਕਰਜ਼ਾ ਮਾਫੀ ਦਾ ਮੁੱਦਾ ਜਿਹੜਾ, ਤੇ ਬਾਕੀ ਜਿਹੜਾ ਵਪਾਰੀਆਂ ਦੇ ਨਾਲ ਮੁੱਦੇ ਹੈਗੇ ਆ ਉਹ ਸਾਰੇ, ਜਿਵੇਂ ਨਸ਼ਿਆਂ ਦਾ, ਤੇ ਇਹ ਮੁੱਦਿਆਂ ਨੂੰ ਲੈ ਕੇ ਅਸੀਂ ਚੱਲੇ ਹਾਂ। ਇੱਕ ਡਰਾਈਵਰਾਂ ਵਾਲਾ ਜਿਹੜਾ ਅਹਿਮ ਹੁਣ ਕਾਨੂੰਨ ਬਣਿਆ, ਇਹਨੂੰ ਵੀ ਨਾਲ ਰੱਖਾਂਗੇ ਅਸੀਂ।
ਤੇ ਸਾਰੀ ਜਥੇਬੰਦੀ ਸੂਬਾ, ਜ਼ਿਲ੍ਹਾ ਪਰ ਸਾਰੇ ਗਠਨ ਕੀਤਾ ਜਾਊਗਾ ਨਾਲ?
ਹਾਂਜੀ ਹਾਂਜੀ, ਇਕੱਠੇ ਜਾਵਾਂਗੇ।
ਇਸ ਇਸ ਤਰ੍ਹਾਂ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਬਾਕੀ ਜਥੇਬੰਦੀਆਂ ਨੇ, ਸੰਯੁਕਤ ਕਿਸਾਨ ਮੋਰਚਾ ਹੈ, ਉਹਨਾਂ ਲੈ ਕੇ ਕੀ ਲੱਗਦਾ ਪਿਆ, ਕਿਵੇਂ ਚੱਲ ਰਿਹਾ? ਕਿਉਂਕਿ ਬ- ਕਾਫੀ ਦੋ ਪਾਰਟ ਵੀ ਦੇਖਣ ਨੂੰ ਮਿਲਦੇ ਪਏ ਸੀਗੇ।
ਨਹੀਂ, ਕਿਸਾਨ ਕੋਈ ਦੋ ਫਾੜ ਨਹੀਂ ਹੈਗੇ, ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਰਹੇ ਆ। ਕੋਈ ਉਹ ਜਦੋਂ ਦੋ ਭਰਾ ਹੋਣ ਮਾੜਾ ਮਾੜਾ ਹੁੰਦਾ, ਲੇਕਿਨ ਇਹ ਨਹੀਂ ਵੀ ਔਖੇ ਟਾਈਮ ਸਾਰੇ ਇਕੱਠੇ ਆ। ਅਸੀਂ ਹੁਣ ਵੀ ਇਕੱਠੇ ਆ, ਫਿਰ ਵੀ ਇਕੱਠੇ ਆ। ਜਦੋਂ ਸਾਡੀ ਜੰਗ ਸ਼ੁਰੂ ਹੋਣੀ ਸਰਕਾਰ ਨਾਲ, ਅਸੀਂ ਉਦੋਂ ਇੱਕਦਮ ਇਕੱਠੇ ਆ, ਕੋਈ ਫਰਕ ਨਹੀਂ ਆਇਆ ਉਹਦੇ ਵਿੱਚ।
ਇਹ ਸਵਾਲ ਪੁੱਛੋ।
ਏਜੰਡਾ ਕੀ ਰਹੂਗਾ ਸਰ ਫਿਰ?
ਏਜੰਡਾ ਉਹੀ ਐਮਐਸਪੀ ਦਾ, ਐਮਐਸਪੀ ਦੇ ਗਰੰਟੀ ਕਾਨੂੰਨ ਬਣਾਓ, ਕਿਸਾਨਾਂ ਦੀ ਕਰਜ਼ਾ ਮਾਫੀ ਕਰੋ, ਮਜ਼ਦੂਰਾਂ ਦੀ ਕਰਜ਼ਾ ਮਾਫੀ ਕਰੋ। ਬੇਰੁਜ਼ਗਾਰੀ ਆ ਇੰਨੀ ਵਧੀ ਹੋਈ ਆ, ਨੌਜਵਾਨ ਪੜ੍ਹਿਆ ਲਿਖਿਆ ਵਿਹਲਾ ਘੁੰਮ ਰਿਹਾ, ਉਹਨਾਂ ਲਈ ਰੋਜ਼ਗਾਰ ਗਰੰਟੀ ਕਾਨੂੰਨ ਬਣਾਓ, ਉਹਨਾਂ ਲਈ ਉਹਨਾਂ ਨੂੰ ਰੋਜ਼ਗਾਰ ਦੇ ਸਾਧਨ ਪੈਦਾ ਕਰੋ। ਇਹ ਮੇਨ ਏਜੰਡੇ ਹੋਣਗੇ ਸਾਡੇ।
ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਲੱਗਦਾ ਹੈ ਕਿ ਜਥੇਬੰਦੀ ਉੱਥੋਂ ਲੈ ਕੇ ਕੋਈ ਨੀਤੀ ਬਣਾਵੇਗੀ, ਖਾਸ ਕਰਕੇ ਜਿਹੜੀ ਪਾਰਟੀਆਂ ਜਿਹੜੇ ਵਾਅਦੇ ਕੀਤੇ ਨੇ ਲੋਕਾਂ ਨਾਲ ਸਮੇਂ ਸਮੇਂ ਸਿਰ?
ਦੇਖੋ, ਇਹ ਜਿਹੜੇ ਸਿਸਟਮ ਆ ਨਾ, ਜਿਹੜਾ ਸਾਡਾ ਸਾਡੀ ਇਕੱਤੀ ਮੈਂਬਰੀ ਕਮੇਟੀ ਬਣੀ ਆ, ਉਹਦੇ ਵਿੱਚ ਬਹਿ ਕੇ ਜੋ ਸਾਡੇ ਫੈਸਲੇ ਹੋਣਗੇ ਕਿ ਅਗਲਾ ਅਸੀਂ ਫੈਸਲਾ ਕੀ ਕਰਨਾ। ਅੱਜ ਸਾਡਾ ਪਹਿਲਾ ਦਿਨ ਆ, ਸਾਡੀ ਜਥੇਬੰਦੀ ਪਹਿਲਾਂ ਚੜੂਨੀ ਨਾਲ ਸੀ, ਉਹਨਾਂ ਵੱਖ ਹੋ ਕੇ ਅਸੀਂ ਆਪਣੀ ਬਣਾਈ ਆ, ਇਸ ਕਰਕੇ ਅੱਜ ਸਾਡਾ ਪਹਿਲਾ ਦਿਨ ਆ।
ਤੇ, ਅਹ, ਚੜੂਨੀ ਸਾਹਿਬ ਦੀ ਗੱਲ ਕੀਤੀ, ਚੜੂਨੀ ਦਾ ਕਿਵੇਂ ਮਤਭੇਦ ਹੋ ਗਏ, ਕੀ ਕਾਰਨ ਹੋ ਗਿਆ?
ਤੂੰ ਹੀ ਆ। ਕਈ ਪੰਜਾਬ ਦੇ ਮੁੱਦੇ ਸੀਗੇ ਜਿਨ੍ਹਾਂ ਨੂੰ ਚੁੱਕਣ ਦੇ ਵਿੱਚ ਕਈ ਤਰ੍ਹਾਂ ਦੀਆਂ ਪ੍ਰੋਬਲਮ ਆ ਰਹੀਆਂ ਸੀਗੀਆਂ, ਉਸ ਕਰਕੇ ਥੋੜ੍ਹਾ ਜਿਹੀ ਪ੍ਰੋਬਲਮ ਸੀ।